ਸਤਨਾਮ ਜੀ ਸ੍ਰੀ ਵਾਹਿਗੁਰੂ ਜੀਓ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਗੁਰੂ ਨੂੰ ਪਿਆਰੀ ਸਾਰੀ ਸਾਧ ਸੰਗਤ ਤਪਤੇ ਪ੍ਰਵਾਨ ਕਰਨੀ ਬਿਲਾਓ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੋ ਕਾਜੋ ਮਨੁੱਖ ਹੈ ਜਦੋਂ ਕੋਈ ਵੀ ਮਨੁੱਖ ਆਪੋ ਆਪੇ ਧਰਮ ਦੇ ਵਿੱਚ ਕਾਰੋਬਾਰ ਕਰਦਾ ਹੈ ਕੀਤਾ ਲੋੜ ਜਾਂ ਕੰਮ ਸਵਾਰ ਪਾ ਆਖੀ ਹੈ ਕਾਰਜ ਦੇ ਸਵਾਰ ਸਤਿਗੁਰੂ ਸਾਖੀਏ ਆਪਦੇ ਗੁਰੂ ਦੇ ਅੱਗੇ ਬੇਨਤੀਆਂ ਅਰਦਾਸਾਂ ਕਰਦਾ ਹੈ ਪਰ ਅਰਦਾਸ ਬੇਨਤੀ ਪੂਰੇ ਗੁਰੂ ਅੱਗੇ ਹੀ ਪ੍ਰਵਾਨ ਹੋ ਜਾਂਦੀ ਹੈ ਉਥੇ ਪ੍ਰਮਾਣ ਹੁੰਦੀ ਹੈ ਜਦੋਂ ਮਨੁੱਖ ਦਾ ਕੋਈ ਵੀ ਕਾਰੋਬਾਰ ਦੇ ਵਿੱਚ ਕੰਮ ਨਹੀਂ ਬਣਦਾ ਕੋਈ ਅੜਿੱਕਾ ਲੱਗ ਜਾਂਦਾ ਹੈ ਤਾਂ ਫਿਰ ਆਪਦੇ ਗੁਰੂ ਅੱਗੇ ਅਰਦਾਸਾਂ ਕਰਦਾ ਹੈ ਉਹ ਕਿਹੜਾ ਗੁਰੂ ਹੈ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਕਾਲ ਪੁਰਖ ਸ੍ਰਿਸ਼ਟੀ ਦੇ ਮਾਲਕ ਪਰ ਗੁਰਮੁਖ ਪਿਆਰਿਓ ਜੋ ਅਰਦਾਸ ਹੈ ਅਰਦਾਸ ਦੇ ਜਮੂਰੇ ਆੜਾ ਚਾਰ ਅੱਖਾਂ ਚ ਬਣਿਆ ਹੈ ਅੰਤਰਜਾਮੀ ਆੜਾ ਅੰਤਰਜਾਮੀ ਜੋ ਦੇਖੋ ਜੀ ਇੱਕ ਡਾਕਟਰ ਹੈ ਡਾਕਟਰ ਅੱਖਾਂ ਦਾ ਕੰਨਾਂ ਦਾ ਨਹੀਂ ਹੋ ਸਕਦਾ ਜੋ ਕੰਨਾਂ ਦਾ ਡਾਕਟਰ ਹੈ ਉਹ ਅੱਖਾਂ ਬਾਰੇ ਨਹੀਂ ਜਾਣ ਸਕਦਾ ਕਿਉਂਕਿ ਸਰਤ ਸਰਵ ਕਲਾਕਾਂ ਕਾਇਤਤੋ ਜਾਣਨ ਹਰ ਹੈ ਅਕਾਲ ਪੁਰਖ ਪਰਮਾਤਮਾ ਅੰਤਰਜਾਮੀ ਹੈ ਜੋ ਸਭ ਦੇ ਦਿਲਾਂ ਦੀਆਂ ਔਰ ਦਰਦ ਕਹਾਣੀਆਂ ਜਾਣਦਾ ਹੈ ਉਹ ਅਕਾਲ ਪੁਰਖ ਇੱਕੋ ਹੀ ਹੈ ਇਸ ਕਾਰਕ ਨੂੰ ਅੰਤਰਜਾਮੀ ਕਿਹਾ ਜਾਂਦਾ ਹੈ। ਔਰ ਨਾ ਡਾਕਟਰ ਨੂੰ ਨਾ ਵੈਦ ਨੂੰ ਇਹਨੂੰ ਅੰਤਰਜਾਮੀ ਨਹੀਂ ਕਿਹਾ ਜਾ ਸਕਦਾ। ਹੋ ਸਕਦਾ ਕਿਸੇ ਨੂੰ ਸਰੀਰ ਦੀ ਕੋਈ ਸੋਜੀ ਹੁੰਦੀ ਹੈ। ਸਰੀਰ ਤੇ ਕਸੀਮਤ ਹੈ। ਇਸ ਤੋਂ ਵੱਧ ਨਿਕ ਹੋਰ ਦੇ ਜਲਦੀ ਨਹੀਂ ਜਾ ਸਕਦਾ। ਠੀਕ ਹੈ ਇੱਕ ਜੋ ਸਰੀਰ ਹੈ ਇਹ ਸ਼ਸਤਰ ਬਣ ਜਾਂਦਾ ਹੈ ਜਦੋਂ ਮਨੁੱਖ ਮਰਯਾਦਾ ਚ ਜਾਉਂਦਾ ਹੈ ਉਸ ਨੂੰ ਖਾਣ ਪੀਣ ਦੀ ਸੋਜੀ, ਸੌਣ ਦੀ, ਉੱਠਣ ਦੀ ਸਭ ਕੁਝ ਦੀ ਸੋਜੀ ਹੋ ਜਾਂਦੀ ਹੈ। ਜਦੋਂ ਮਨੁੱਖ ਮਰਯਾਦਾ ਚ ਹੋਵੇ ਤਾਂ ਪਰ ਗੁਰੂ ਨੂੰ ਪਿਆਰਿਓ ਗੁਰੂ ਸੋਹ ਮਹਾਰਾਜੇ ਕਹਿੰਦੇ ਨੇ ਵੇਖੋ ਜੋ ਅੜਾ ਹੈ ਉਹ ਅੰਤਰਜਾਮੀ ਹੈ ਅਕਾਲ ਪੁਰਖ ਪਰਮਾਤਮਾ ਹੈ। ਔਰ ਜੋ ਰਾਰਾ ਹੈ ਉਹ ਸਭ ਦੀ ਰੱਖਿਆ ਕਰਨ ਵਾਲਾ ਹੈ। ਕੋਈ ਪਹਿਰੇਦਾਰ ਸਾਰ ਜ ਰੱਖ ਨਹੀਂ ਕਰ ਸਕਦਾ। ਸਿਰ ਜੀ ਕਰ ਸਕਦਾ ਕੁਝ ਕੇ ਹਿੱਸਿਆਂ ਦੀਆਂ ਕਰ ਸਕਦਾ ਪਰ ਸਾਰਿਆਂ ਦੀ ਨਹੀਂ ਕਰ ਸਕਦਾ। ਕਿਉਂ ਉਹ ਪਹਿਰੇਦਾਰ ਹੈ। ਤੇ ਤਨਖਾਹ ਵੀ ਹੈ ਇੱਕ ਫਕੀਰ ਨੇ ਆਖਿਆ ਜੋ ਤਨਖਾਹਦਾਰੀ ਹੈ ਉਹ ਕਹਿੰਦੀ ਹੈ ਸੰਸਾਰ ਦੇ ਲੋਕੋ ਤੁਸੀਂ ਕਹਿੰਦੇ ਸੋਡੀ ਰੱਖਿਆ ਕਰੋ ਉਹ ਲੋਭ ਦੇ ਵਿੱਚ ਆ ਕੇ ਲਾਚਰ ਦੇ ਵਿੱਚ ਆ ਕੇ ਇੱਕ ਪਾਸੀ ਵੀ ਹੋ ਸਕਦਾ ਹੈ ਪਰ ਜੋ ਅਕਾਲ ਪੁਰਖ ਪਰਮਾਤਮਾ ਉਹ ਸਭ ਦੀ ਰੱਖਿਆ ਕਰਦੇ ਜੋ ਸੰਸਾਰੀ ਮਨੁੱਖ ਰੱਖਿਆ ਕਰਨ ਵਾਲਾ ਪਹਿਰੇਦਾਰ ਹੈ ਉਹ ਜੇ ਸਵੇਰੇ ਦਿਨੇ ਰੱਖਿਆ ਕਰਦਾ ਤਾਂ ਰਾਤ ਨੂੰ ਸੌਂਦਾ ਜੋ ਰਾਤ ਨੂੰ ਪਹਿਰਾ ਦਿੰਦਾ ਉਹ ਦਿਨੇ ਸੌਂਦਾ ਇੱਕ ਅਕਾਲ ਪੁਰਖ ਪ੍ਰਮਾਤਮਾ ਹੀ ਹੈ ਜਿਹੜਾ ਦਿਨ ਰਾਤ ਨਹੀਂ ਸੌਂਦਾ ਉਹ ਸਭ ਦੀ ਰੱਖਿਆ ਕਰਨ ਵਾਲਾ ਹੈ ਆੜਾ ਅੰਤਰਜਾਮੀ ਹੈ ਰਾਰਾ ਰੱਖਿਆ ਕਰਨ ਵਾਲਾ ਹੈ ਪਰ ਗੁਰਮੁਖ ਪਿਆਰਿਓ ਇੱਕ ਕਵਤਾਕਾਰ ਲਿਖਦਾ ਹੈ ਕਵਤਾਕਾਰ ਨੇ ਇਹ ਲਿਖਿਆ ਹੈ ਕਹਿੰਦੇ ਦੇਖੋ ਜੀ ਸੰਸਾਰ ਸੌ ਜਾਂਦਾ ਹੈ ਪਹਿਰੇਦਾਰ ਵੀ ਸੌ ਜਾਂਦੇ ਫਿਰ ਜਾਗਦਾ ਕੌਣ ਹੈ ਕਵਤਾਕਾਰ ਲਿਖਦਾ ਹੈ ਸਾਰੀ ਰਾਤ ਦਾ ਜਾਗਣਾ ਬੜਾ ਔਖਾ ਜਾ ਕੋਈ ਜਾਗਦਾ ਹੈ ਪਹਿਰੇਦਾਰ ਰਾਤੀ ਜਾ ਕੋਈ ਜਾਗਦਾ ਹੈ ਕਿਸੇ ਦੀ ਜਾਦ ਅੰਦਰ ਜਾ ਕੋਈ ਜਾਗਦਾ ਹੈ ਚੋਰ ਚੁਕਾਰ ਰਾਤੀ ਜਾ ਕੋਈ ਜਾਗਦਾ ਹੈ ਬੰਦਗੀ ਕਰਨ ਵਾਲਾ ਜਾ ਕੋਈ ਜਾਗਦਾ ਹੈ ਦੁਖੀ ਬਿਮਾਰ ਰਾਤੀ ਸਾਰੀ ਦੁਨੀਆ ਕੰਮ ਲਈ ਸੌ ਜਾਂਦੀ ਏ ਕੋਈ ਹੀ ਜਾਗਦਾ ਪਰਬਦਗਾਰ ਰਾਤੀ ਵਾਹਿਗੁਰੂ ਸਭ ਸੌ ਜਾਂਦੇ ਨੇ ਉਹ ਰੱਖਿਆ ਕਰਨ ਵਾਲਾ ਨਹੀਂ ਸੌਂਦਾ ਪਰ ਉਹਦੋ ਬਾਦ ਦਾਦਾ ਉਹ ਦਾਤਾ ਦੇਣ ਵਾਲਾ ਸਭ ਨੂੰ ਦਾਤਾ ਦਿੰਦਾ ਹੈ ਮਨੁੱਖ ਸਭ ਦਾ ਦਾਤਾ ਨਹੀਂ ਹੋ ਸਕਦਾ ਸਭ ਨੂੰ ਦਾਤਾ ਨਹੀਂ ਦੇ ਸਕਦਾ ਕਿਉਂਕਿ ਕਿੱਡੇ ਕਿੱਡੇ ਵੱਡੇ ਰਾਜੇ ਹੋ ਜਾਂਦੇ ਨੇ ਪਰ ਉਸ ਅਕਾਲ ਪੁਰਖ ਦੇ ਪਾਸੋਂ ਹੀ ਮੰਗਦੇ ਹਨ ਸਹਬ ਇਕੋ ਹੀ ਹੈ ਵੱਡੇ ਵੱਡੇ ਦਾਤੇ ਉਹ ਤੋਂ ਦਾਤਾ ਮੰਗਦੇ ਹਨ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਉਹ ਕਾਲਪੁਰਖ ਇੱਕੋ ਹੀ ਦਾਤਾ ਦੇਣ ਵਾਲਾ ਹੈ ਹੋਰ ਕੋਈ ਨਹੀਂ ਹੈ ਛੋਟਾ ਮੋਟਾ ਬਿਰਖ ਜਗਤਲਾ ਸਕਦਾ ਹੈ ਕੁਸਲ ਛੋਟੀ ਪੂੰਜੀ ਹੈ ਤਨ ਪਰ ਦੇ ਸਕਦਾ ਪਰ ਸਦਾ ਲਈ ਨਹੀਂ ਦੇ ਸਕਦਾ ਉਹਦਾ ਸਦਾ ਲਈ ਜੋ ਕੋ ਸੁਪਾਇਆ ਸੋ ਇੱਕ ਵਾਰ ਹੀ ਉਸਨੇ ਧਰਤੀ ਦੇ ਵਿੱਚ ਪਾ ਦਿੱਤਾ ਕੱਢੀ ਜੋ ਤੋ ਮੁਕਦਾ ਨਹੀਂ ਹੈ ਕੋ ਦਾਤਾ ਦੇਨ ਬਲ ਹੈ ਸੱਸਾ ਸਹਾਰਾ ਹੈ ਉਹ ਸਭ ਦਾ ਸਹਾਰਾ ਹੈ ਅਕਾਲ ਪੁਰਖ ਮਾਤਮਾ ਸਭ ਦਾ ਸਹਾਰਾ ਹੈ ਕੋਈ ਕਿਸ ਦਾ ਸਹਾਰਾ ਬਣਦਾ ਹੈ ਕੋਈ ਲਾਚ ਦਾ ਸਹਾਰਾ ਬਣਦਾ ਹੈ ਕੋਈ ਬੰਦਾ ਵੀ ਰਿਸ਼ਤੇਦਾਰ ਨੂੰ ਤੜਾ ਦਾ ਸਹਾਰਾ ਬਣਾਉਂਦਾ ਹੈ ਪਰ ਮਹਾਰਾਜ ਜੀ ਕਹਿੰਦੇ ਨੇ ਇਹ ਸਭ ਲਾਚ ਦੇ ਨੇ ਵਿਵਤਾ ਪ੍ਰੇ ਸਭ ਹੀ ਸੰਗ ਸਾਡਤ ਕੋਨ ਆਵਤ ਨੀਰ ਇਨੇੜੇ ਕੋਈ ਨਹੀਂ ਆਉਂਦਾ ਜਦ ਤੱਕ ਗੋੜ ਲਵੇ ਹੁੰਦਾ ਤੇ ਮੱਖੀ ਆਉਂਦੀ ਹੈ ਜੇ ਤੋ ਗੋੜ ਨਹੀਂ ਹੁੰਦਾ ਤੇ ਮੱਖੀਆਂ ਵੀ ਨਹੀਂ ਆਉਂਦੀਆਂ ਇਸ ਦਾ ਸਾਰੇ ਲਾਜ਼ਿਜ਼ੇ ਨੇ ਉਹ ਸਹਾਰਾ ਅਕਾਲ ਪੁਰਖ ਪਰਮਾਰਨਾ ਹੀ ਹੈ ਜੋ ਸਭ ਨੂੰ ਸਹਾਰਾ ਦੇਣ ਵਾਲਾ ਹੈ ਪਰ ਗੁਰਮੁਖ ਪਿਆਰਿਓ ਮਨੁੱਖ ਤੁਰਿਆ ਜਾਂਦਾ ਹੋਵੇ ਚਾਰ ਮਨੁੱਖ ਖੜੇ ਹੋਣ ਗੱਲਾਂ ਕਰਦੇ ਹੋਣ ਉਹ ਜੋ ਮਨੁੱਖ ਤੁਰਿਆ ਜਾਂਦਾ ਉਹ ਡਿੱਗ ਪਿਆ ਹੋਵੇ ਠੋਕਰ ਖਾ ਕੇ ਚਾਰ ਬੰਦੇ ਨੂੰ ਤਰਸਾ ajo ਕਿ ਇਹ ਵਿਚਾਰਾ ਡਿੱਗ ਪਿਆ ਇਸ ਨੂੰ ਚੱਕੋ ਇਸ ਨੂੰ ਪਾਣੀ ਪਿਲਾਓ ਤੇ ਇਸੇ ਸੱਟ ਤਾਂ ਨਹੀਂ ਵੱਜੀ ਆਖਰ ਜੋ ਮਨ ਕਰਕੇ ਡਿੱਗ ਪਿਆ ਉਹਨੂੰ ਕੌਣ ਚੱਕੂ ਉਹ ਪਰਮਾਤਮਾ ਹੀ ਚੱਕ ਸਕਦਾ ਤਨ ਕਰਕੇ ਡਿੱਗ ਪਿਆ ਚਾਰ ਮਨੁੱਖ ਚੱਕ ਲੈਣਗੇ ਮਨ ਕਰਕੇ ਜੋ ਅਸੀਂ ਇਸੇ ਪਿਆਣੇ ਦੇ ਕਾਂਗਰੋ ਹੰਕਾਰਾਂ ਦੇ ਵਿੱਚ ਵਿਸ਼ੇ ਵੀ ਕਰਨ ਦੇ ਫਸ ਕੇ ਅਸੀਂ ਐਸੇ ਖੂਦ ਦੇ ਵਿੱਚ ਡਿੱਗੇ ਹੋਇਆ ਜਿੱਥੋਂ ਸਾਨੂੰ ਕੋਈ ਕੱਢ ਹੀ ਨਹੀਂ ਸਕਦਾ ਗੁਰੂ ਸਾਇ ਮਹਾਰਾਜੀ ਅੱਗੇ ਅਸੀਂ ਅਰਦਾਸਾਂ ਕਰਾਂਗੇ ਕਿ ਐ ਪ੍ਰਮਾਤਮਾ ਤੈਸੀ ਸੰਸਾਰ ਤੇ ਆਇਸੀ ਜਦੋਂ ਮਾਂ ਦੇ ਪੇਟ ਦੇ ਵਿੱਚ ਸੀ ਮੈਂ ਵੀ ਅਰਦਾਸ ਕੀਤੀ ਸੀ ਕਿ ਐ ਪ੍ਰਮਾਤਮਾ ਸਾਨੂੰ ਇੱਥੋਂ ਕੱਢ ਲੈ ਬਾਹਰ ਆ ਕੇ ਤੇਰਾ ਨਾਮ ਜਪੂ ਕਹਨ ਬਾਹਰ ਆ ਕੇ ਕੀ ਹੋਇਆ ਜੈਸੀ ਅਗਨ ਉਧਰ ਮੈਂ ਤੈਸੀ ਬਾਹਰ ਮਾਇਆ ਮਾਇਆ ਅਗਰ ਤੇ ਕੁਝ ਕਰਤੇ ਖੇਲ ਚ ਆਇਆ ਜਾਸਾ ਪਾਣਾ ਮੰਨਿਆ ਪਰਿਵਾਰ ਪਾਲਾ ਪਾਇਆ ਲੇਵ ਸੁੜ ਕੇ ਲਗੀ ਤਿਸਨਾ ਅਮਰ ਵਰਤਾਇਆ ਹੋ ਗਿਆ ਨਾ ਬਾਹਰ ਆ ਕੇ ਹੁਣ ਭੁੱਲ ਗਿਆ ਬਾਹਰ ਆ ਕੇ ਚੇਤ ਨਹੀਂ ਕਰਦਾ ਪਰ ਅਰਦਾਸ ਇੱਕੋ ਹੀ ਐ ਪਰ ਬਾਹਰ ਆ ਕੇ ਇੱਕ ਅਰਦਾਸ ਕਈ ਰੂਪ ਧਾਰ ਗਈ ਕੋਈ ਕਾਰੋਬਾਰ ਦੀ ਅਰਦਾਸ ਕਰਦਾ ਹੈ ਕੋਈ ਆਪਣੀ ਨੌਕਰੀ ਵੇ ਅਰਦਾਸ ਕਰਦਾ ਹੈ ਕੋਈ ਬਾਹਰ ਆਉਣ ਜਾਣ ਦੀ ਅਰਦਾਸਾਂ ਕਰਦਾ ਹੈ ਕੋਈ ਆਪਦਾ ਕਾਰੋਬਾਰ ਬਧਾਉਣ ਦੀ ਅਰਦਾਸਾਂ ਕਰਦਾ ਹੈ ਬਾਹਰ ਆ ਕੇ ਅਰਦਾਸ ਕਈ ਰੂਪ ਧਾਰਨ ਕਰ ਗਈ ਭਾਜਰੀ ਮਾਤਾ ਦੇ ਪੇੜ ਦੀ ਅਰਦਾਸ ਕਰੀ ਸੀ ਉਹ ਅਰਦਾਸਾ ਤੂੰ ਕਿਹਾ ਭੁੱਲ ਇਸ ਕਰਕੇ ਗੁਰੂ ਪਿਆਰਿਓ ਸੁਖੀ ਅਰਦਾਸ ਤੇਰੇ ਚੇਤੇ ਨਹੀਂ ਬਾਹਰ ਕੇ ਸੇਵਾ ਬਦੀ ਅਰਦਾਸ ਸੁਖਰ ਨੇ ਕਹਿੰਦੇ ਫਲਾਣੇ ਬਾਬੇ ਦਾ ਡੱਬਾ ਰਹਿਦਾ ਸੀ ਪਤਨੇ ਤਾਂ ਹੀ ਆਪਣੇ ਦੁੱਖ ਸੁੱਖ ਆਉਂਦਾ ਹੈ ਤਕਰੀਬਾਂ ਆਉਂਦੀਆਂ ਨੇ ਪਰ ਉਹ ਨਹੀਂ ਯਾਦ ਜਿਹੜੀ ਮਾਂ ਦੇ ਪੇਟ ਦੇ ਵਿੱਚ ਕੀਤੀ ਸੀ ਕਿ ਪ੍ਰਮਾਤਮਾ ਇੱਥੇ ਮੈਨੂੰ ਕੱਢ ਲੈ ਮੈਂ ਦੁਨੀਆ ਤੋਂ ਜਾ ਕੇ ਤੇਰਾ ਨਾਮ ਜਪੂ ਉਹ ਅਰਦਾਸ ਨਹੀਂ ਆਪਣੇ ਯਾਦ ਆਉਂਦੀ ਆਓ ਗੁਰੂ ਸਾਹਿਬ ਜੀ ਅਗੇ ਅਰਦਾਸਾਂ ਕਰੀਏ ਸਤਿਗੁਰੂ ਜੀ ਅਸੀਂ ਭੁੱਲਣ ਹਾਰਾਂ ਹਾਂ ਪਰ ਤੁਸੀਂ ਭੁੱਲ ਨਹੀਂ ਹੈਗੇ ਅਰਦਾਸ ਇਹੇ ਬੇਨਤੀ ਹੈ ਸਤਿਗੁਰੂ ਜੀ ਕਿਰਪਾ ਕਰਕੇ ਸਾਨੂੰ ਆਪਣਾ ਨਾਮ ਦੇ ਦਿਓ ਇਸ ਕਰਕੇ ਇੱਕ ਸਤਿਗੁਰੂ ਨੂੰ ਅਰਦਾਸ ਕਰਨੇ ਨਮਸਕਾਰ ਇਹੋ ਵਸਤ ਕਰਨੀ ਹੈ ਇਸ ਘਾਤੀ ਜੋ ਮਥਾ ਟੇਗਾ ਸਤਿਗੁਰੂ ਮੇਰੀ ਮਤਲ ਆਪ ਦੀ ਮਤ ਦੇ ਦੇ ਇਸ ਕਰਕੇ ਹੋਰ ਅਰਦਾਸ ਮਾਤਰੇ ਪੇਟ ਦੀ ਜੇ ਕਰੀ ਹੋਈ ਸੀ ਹੋਰ ਅਰਦਾਸ ਸਤਿਗੁਰੂ ਆਪਣੇ ਚੇਤੇ ਆ ਜਾਵੇ ਸਤਿਗੁਰੂ ਜੀ ਸਮਤ ਬਸਨੋ ਔਰ ਸਾਥ ਮਿਹਰ ਦੇ ਹੱਥ ਰੱਖਣਾ ਆਪ ਤੁਹਾਨੂੰ ਆਪਜੋ ਨਾਮ ਨਾ ਦੀ ਦਾਤ ਨਾਲ ਜੋੜੀ ਰੱਖਣਾ ਐ ਸਤਗੁਰੂ ਜੀ ਇੰਨੀਆਂ ਜੋ ਦਾਸ ਤੋਂ ਵਿਚਾਰਾਂ ਬੇਨਤੀਆਂ ਜੋ ਕਰੀਆਂ ਹਨ ਕਥਾ ਵਿਚਾਰ ਦਾਸ ਤੇ ਵਿਚਾਰ ਕਰੀ ਹੈ ਪੁੱਲ ਚੁੱਕਾ ਹੋ ਜਾਂਦੇ ਨੇ ਸਤਗੁਰੂ ਰਹਿਮਤ ਕਰਨਾ ਸਾਡੇ ਹਿਰਦੇ ਦੇ ਵਿੱਚ ਵਸਾਉ ਸਾ ਸਾਨੂੰ ਆਪਣੇ ਲੜ ਦੇ ਨਾਲ ਆਈ ਰੱਖਣਾ ਇਸ ਕਰਕੇ ਸਾਧੂ ਵੀ ਪੁੱਲ ਚੁੱਕਾਂ ਦੀ ਹਮਾ ਬਲਾਵਤੇ ਆ ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ